ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਗੱਲ ਕਰਦੇ ਹਾਂ ਜੀ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਕਿਵੇਂ ਨਜ਼ਰ ਆ ਸਕਦੇ ਨੇ, ਨਸ਼ਾ ਤਸਕਰ ਕਿਹਦੇ ਸਿਰ ਉੱਤੇ ਇੰਨੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਜੇ ਗੱਲ ਕਰ ਲਈਏ ਤਾਂ ਪਿਛਲੇ ਦਿਨੀ ਜੋ ਬਖਤੌਰ ਪਿੰਡ ਦੇ ਵਿੱਚ ਲੱਕੀ ਸਿੱਧੂ ਵਰਗੇ ਨੇ ਨਸ਼ੇ ਦੇ ਖਿਲਾਫ ਆਪਣੀ ਆਵਾਜ਼ ਉਠਾਈ ਤਾਂ ਉੱਥੇ ਹੀ SHO Sunil ਵਰਗਿਆਂ ਨੇ ਉਹਨੂੰ ਧਮਕੀਆਂ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਅਸੀਂ ਜੋ ਤੇਰੇ ਉੱਤੇ ਝੂਠੇ ਪਰਚਾ ਪਾ ਦਿਆਂਗੇ ਜਾਂ ਫਿਰ ਅਸੀਂ ਤੇਰਾ ਡੋਪ ਟੈਸਟ ਕਰਾਵਾਂਗੇ ਜਾਂ ਕਿਸੇ ਤਰ੍ਹਾਂ ਦੀਆਂ ਵੀ ਉਹਨੂੰ ਧਮਕੀਆਂ ਦਿੱਤੀਆਂ ਗਈਆਂ। ਜੋ ਲੱਕੀ ਸਿੱਧੂ ਸੀ, ਉਹਨੇ ਲਾਈਵ ਹੋ ਕੇ ਉੱਚੀ ਉੱਚੀ ਉਹਨੇ ਆਪਣੀ ਆਵਾਜ਼ ਰੱਖੀ ਕਿ ਮੈਂ ਜੋ ਮੇਰਾ ਪਿੰਡ ਵਿਕਾਊ ਹੈ, ਜੋ ਮੇਰਾ ਪਿੰਡ ਦੇ ਵਿੱਚ ਨਸ਼ਾ ਵੇਚਿਆ ਜਾ ਰਿਹਾ ਸ਼ਰੇਆਮ, ਲੇਕਿਨ ਉਹਦੀ ਆਵਾਜ਼ ਨੂੰ ਦਬਾਇਆ ਗਿਆ। ਲੇਕਿਨ ਅੱਜ ਪੰਜਾਬ ਦੀ ਪੁਲਿਸ ਨੇ ਬਹੁਤ ਵੱਡਾ ਕੰਮ ਕਰ ਵਿਖਾਇਆ ਹੈ। ਤਾਂ SSP ਵੱਲੋਂ ਜੋ ਉਹ SHO ਹੈ, ਉਹਦੇ ਉੱਤੇ ਵੱਡਾ ਐਕਸ਼ਨ ਲਿਆ ਗਿਆ ਹੈ। ਤੁਹਾਨੂੰ ਸੁਣਾ ਦਿੰਦੇ ਹਾਂ ਕਿ ਇਹ ਜੋ ਗੱਲ SSP ਨੇ ਕੀ ਕਿਹਾ ਹੈ।
ਲੌਫੁਲ ਰਿਸਟ੍ਰੇਂਟ ਔਰ ਜਿਹੜੇ ਇੰਜਰੀ ਦੇ ਸੈਕਸ਼ਨਸ ਹੁੰਦੇ, ਉਹਦੇ ਤਹਿਤ ਅਸੀਂ ਕੋਟਫੱਤਾ ਥਾਣੇ 'ਚ ਮੁਕੱਦਮਾ ਦਰਜ ਕਰਦੇ ਸਾਰ ਹੀ ਆਪਣੀ ਸਪੈਸ਼ਲਾਈਜ਼ਡ ਟੀਮਾਂ ਨੂੰ ਰਾਤੋਂ ਰਾਤ ਲਾ ਕੇ ਬੜੀ ਮਿਹਨਤ ਦੇ ਨਾਲ ਜਿਹੜੇ ਦੋ ਮੁੱਖ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਅਲੋਂਗ ਵਿਦ ਜਿਹੜੀ ਗੱਡੀ 'ਚੋਂ ਆਏ ਸੀਗੇ। ਤੇ ਦੌਰਾਨੇ ਤਫਤੀਸ਼ ਅੱਜ ਅਸੀਂ ਉਹਨਾਂ ਤੋਂ ਜਿਹੜੇ ਵੈਪਨ ਯੂਜ਼ ਕੀਤੇ ਗਏ ਸੀ ਸਾਰੀ ਕੁੱਟਮਾਰ 'ਚ, ਵਿਚ ਇਨਕਲੂਡਡ ਰੌਡ, ਕੁਲਹਾੜੀ ਔਰ ਜਿਹੜੀ ਇੱਕ ਦੋਸ਼ੀ ਗੁਰਪ੍ਰੀਤ ਦੇ ਕੋਲ ਇੱਕ ਵੈਪਨ ਸੀਗਾ ਜਿਹਦੀ ਉਹ ਕੋਈ ਪ੍ਰੂਫ ਨਹੀਂ ਦੇ ਪਾਇਆ, ਉਹਨਾਂ ਨੂੰ ਬਰਾਮਦ ਕਰਕੇ ਅਸੀਂ ਜਿਹੜਾ ਆਰਮਸ ਐਕਟ ਦਾ ਇਸ ਕੇਸ 'ਚ ਵਾਧਾ ਕੀਤਾ। ਔਰ ਜਿਹੜਾ ਤੀਜਾ ਅਨਆਇਡੈਂਟੀਫਾਈਡ ਅਕਿਊਜ਼ਡ ਸੀਗਾ, ਦੌਰਾਨੇ ਤਫਤੀਸ਼ ਅਸੀਂ
ਉਹਨਾਂ ਨੇ ਕਿਹਾ ਕਿ ਅਸੀਂ ਜੋ SHO ਨੇ ਜੋ ਵੀ ਉਹਦੇ ਕੋਲ ਬਰਾਮਦ ਹੋਇਆ ਜਾਂ ਜਿਸ ਤਰ੍ਹਾਂ ਦੀਆਂ ਵੀ ਉਹ ਮਤਲਬ ਉਹਦੇ ਉੱਤੇ ਜੋ ਸਿੱਧੂ ਲੱਕੀ ਵਰਗੇ ਦੀਆਂ ਲੱਤਾਂ ਤੋੜੀਆਂ ਗਈਆਂ ਨੇ, ਜੋ ਉਹਦੇ ਉੱਤੇ ਅਟੈਕ ਹੋਇਆ ਹੈ, ਅਸੀਂ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ SHO ਨੂੰ ਵੀ ਕਿਤੇ ਨਾ ਕਿਤੇ ਅਸੀਂ ਉਹਦੇ ਤੇ ਵੀ ਬਹੁਤ ਵੱਡਾ ਐਕਸ਼ਨ ਲੈਣ ਜਾ ਰਹੇ ਹਾਂ। ਤਾਂ ਇਹ ਚੱਲਦਿਆਂ ਕਿਤੇ ਨਾ ਕਿਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਸਿਰਫ ਯੁੱਧ ਨਸ਼ਿਆਂ ਵਿਰੁੱਧ ਲੜਿਆ ਨਹੀਂ ਜਾ ਸਕਦਾ, ਉਹਨੂੰ ਖਤਮ ਕਰਨਾ ਹੈ। ਤਾਂ ਸੋ ਉਹਨੂੰ ਖਤਮ ਕਰੋ ਤੇ ਜੋ ਪੰਜਾਬ ਇੱਕ ਖੁਸ਼ਹਾਲ ਬਣ ਸਕੇ। ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਫਿਰ ਮਿਲਦੇ ਹਾਂ। ਧੰਨਵਾਦ।